ਲੁਧਿਆਣਾ ਵਿੱਚ ਹੁਣ ਸੋਮਵਾਰ ਨੂੰ ਕੱਢਿਆ ਜਾਵੇਗਾ ਪਟਾਕੇ ਦੀਆਂ ਦੁਕਾਨਾਂ ਦਾ ਡਰਾ GST ਵਿਭਾਗ ਵੱਲੋਂ ਕਈ ਫਾਈਲਾਂ ਰਿਜੈਕਟ ਕਰਨ ਤੋਂ ਬਾਅਦ ਹੰਗਾਮਾ ਪ੍ਰਸ਼ਾਸਨ ਨੇ ਦੁਕਾਨਦਾਰਾਂ ਨੂੰ ਦਿੱਤਾ ਕੱਲ ਤੱਕ ਦਾ ਮੌਕਾ ਐਤਵਾਰ ਨੂੰ GST ਵਿਭਾਗ ਦੇ ਅਫਸਰ ਲੈਣਗੇ ਫਾਈਲਾਂ ਦੇ ਉੱਪਰ ਫੈਸਲਾ ਜਿਹੜੀਆਂ ਆਪਾਂ ਫਾਈਲਾਂ ਅਪਰਾਤੀਆਂ ਉਹਨਾਂ ਦੀਆਂ ਨਿਕਲ ਗਈਆਂ ਜਿਹੜੀਆਂ ਆਪਾਂ 3 ਸਾਲ ਤੋਂ ਫਟਾਕੇ ਲਾਨੇ ਵੇ ਸਾਡੀ ਵਾਈ ਲੱਗਣਦੀਆਂ ਭਾਜੀ ਰਿਜੈਕਟ ਕਿਉਂ ਕੀਤੀ ਗਈ ਭਾਜੀ ਦੱਸਾਂ ਸੀ ਤੁਹਾਨੂੰ ਵਾਜੇ ਇਹ ਨਹੀਂ ਦੇ ਰਹੇ ਭਾਜੀ ਆਪਾਂ ਭਰਾਈਆਂ ਸ਼ੁਭਾਰਸੀ ਬੰਦੇ ਦੀਆਂ ਲਿਸਟ ਲੱਗਦੀ ਰਹੀਆਂ ਉਹਨਾਂ ਨਿਕਲ ਗਈਆਂ ਭਾਜੀ ਤੁਸੀਂ ਇਹਦੀ ਫਾਈਲ ਲੈ ਲਓ ਭਾਜੀ ਅਸੀਂ ਨਹੀਂ ਬਹਿ ਜਿੱਤੇ ਬੰਨੇ ਰਿਸ਼ਵਤ ਆਪਾਂ ਨਹੀਂ ਪਹੁੰਚਣ ਲੜਾਈ ਆਪਣਾ ਹੀ ਕਸੂਰ ਹੈ ਪਹਿਲਾਂ ਜਾ ਕੇ ਸਭ ਨੇ ਪੈਰੀ ਪੋ ਮਿਲੋ ਜਾ ਕੇ ਪਹਿਲਾਂ ਸਾਰਿਆਂ ਨੇ ਮਿੱਲੀ ਭਗਤੀ ਹੈ ਮਿੱਲੀ ਭਗਤੀ ਆ ਭਾਜੀ ਭਾਈ ਸਾਡਾ GST ਜਨਮ ਕੋ ਹਫਤਾ ਨਾਲ GST ਸਾਡੀ ਵਨ ਆਪਾਂ ਤਾਂ ਪੰਜ ਫਾਈਲਾਂ ਪਾਣ ਆਪਾਂ ਦੋ ਫਾਈਲਾਂ ਕਾਣ ਵਾਲੇ ਬੰਦੇ ਆ ਭਾਜੀ ਆਪਾਂ ਤਾਂ 20-20 ਫਾਈਲਾਂ ਨਹੀਂ ਪਾਈਆਂ ਸਾਡੇ ਕੋ ਨੀ ਹਰਾਮ ਦੀ ਕਮਾਈ ਹੈਗੀ ਭਾਜੀ ਆਪਣੇ ਨੂੰ ਜਨਮਨ ਗਵਾਈ ਆ ਇਹਨੇ ਉਹ ਭੈਣਾਂ ਰੁਪਏ ਵਾਲਾ ਜੇ ਨਹੀਂ ਹਾਂਜੀ ਛੇੜੇ ਪਾਇਆ ਯਾਰ ਕੋਈ ਨੰਬਰ ਨਹੀਂ ਭਾਜੀ ਮੇਰੀ 2023 ਵਿੱਚ ਵੀ ਨਿਕਲੀ ਸੀ 2024 ਵਿੱਚ ਵੀ ਨਿਕਲੀ ਤੁਹਾਨੂੰ 3 ਸਾਲ ਹੋ ਗਏ ਬਟਾਕੇ ਲਾਉਂਦੇ ਭਾਜੀ ਪਹਿਲਾਂ ਫੜੀਆਂ ਲਾਉਂਦੇ ਸੀਗੇ ਇੱਕ ਇੱਕ ਨੋਲਿਜ ਆ ਬਟਾਕੇ ਦੀ ਆਪਾਂ ਨੂੰ ਇਹਨਾਂ ਨੂੰ ਨੋਲਿਜ ਹੈ ਕਿ ਕਿਸੇ ਨੂੰ ਜਿਵੇਂ ਕਿ ਤੁਸੀਂ ਐਡਵਾਂਸ ਚ ਬਟਾਕੇ ਵਾਲਿਆਂ ਨੂੰ ਵੀ ਦਿੱਤੇ ਹੋਣੇ ਜਿੱਥੋਂ ਪਟਾਕਾ ਚੱਕਣਾ ਮਾਹ ਜੇ ਤਾਂ ਭਾਜੀ ਉੱਥੇ 5 ਲੱਖ ਰੁਪਏ ਜੇ ਮੈਂ 10 ਲੱਖ ਦਾ ਬਿੱਲ ਪਿਆ ਮੇ ਕੋਲ ਬਿੱਲ ਮੰਗਾ ਲਿਓ ਇਹ ਮਾਲ ਦਾ ਬਿੱਲ ਤੇ ਮਾਲ ਲਿਆ ਭਾਜੀ ਜੀਐਸਟੀ ਕਰਕੇ ਤਾਂ ਨਹੀਂ ਬੀਟਾ ਬਿੱਲ ਤੋਂ ਨਹੀਂ ਮ ਦੇ ਯਾਰ ਕੰਮ ਤਾਂ ਕਰਨਾ ਰੋਟੀ ਦਾ ਕਾਣੀ ਹੈ ਅ ਰੋਜ਼ ਡੀਕਦੇ ਆ ਭਾਈ ਦਿਵਾਲੀ ਆ ਨੀ ਸਾਡੇ ਤਾਂ ਉੱਧੇ ਹੀ ਮਰਨ ਹੋਣਾ ਲੱਗਦਾ ਢਿੱਡ ਤੇ ਲੱਤ ਵੱਜੀ ਆ ਹਾਂਜੀ ਲੱਗਦਾ ਢਿੱਡ ਤੇ ਲੱਤ ਵੱਜੀ ਆ ਭਾਈ ਵੱਜੀ ਪਈ ਆ ਹੁਣੇ ਹੀ ਸਾਡਾ ਮਰਨ ਹੋਇਆ ਪਰ ਪੂਰਾ ਹਾਲ ਹੋ ਗਿਆ ਸਾਡਾ ਦਾ ਉਹਦੇ ਸਿਰਾਹ ਨਿਕਲ ਗਿਆ ਸਾਡੇ ਤੇ ਨਾ ਨਿਕਲੀ ਇੰਬੋਡੀ ਹਾਸ ਹੁੰਦੀ ਵਾਇਰ ਨਿਕਲਦੀ ਆ ਹਾਸ ਹੁੰਦੀ ਨਿਕਲੇ ਦੂਸਰ ਨਹੀਂ ਨਿਕਲਦੀ ਕਿਸੇ ਭਾਈਚਾਰ ਦੀ ਨਿਕਲਦੀ ਥੋੜੇ ਪਟਾਕੇ ਇਦੋਂ ਕਰ ਲੀਦੇ ਆ ਨੱਲਾ ਪਟਾਕੇ ਭਰਾਵਾ ਜੋ ਸਾਡੀ ਕਿਸਮ ਹੈ ਸਹੀ ਹੈ ਸਾਡੇ ਨਾ ਨਾ ੱੱਕਾ ਕਰੋ ਸਾਡੀ ਫਾਈਲ ਹੀ ਨਾ ਨਿਕਲੇ ਯਾਰ ਦੋਸਤੋ ਫਾਈਲ ਪਈ ਸੀ 1500 ਜਿਹੜੇ ਰਿਜ਼ਲਟ ਨਿਕਲੇ ਆ ਉਹ ਕੁਝ ਥੀ ਦੁਕਾਨਾਂ ਦੇ ਆ ਪਰ 70 ਦੁਕਾਨਾਂ ਦੇ 40 ਦੁਕਾਨਾਂ ਹੈਗੀਆਂ ਦਾਣਾ ਮੰਡੀ ਬਾਕੀ ਹੈਗੀਆਂ 6000 ਚ ਦੋਸਤਾਂ ਇਹ ਫਾਈਲਾਂ ਬਹੁਤ ਭੜਿਆ ਉਹ ਕੁਝ ਫਾਈਲਾਂ ਰਿਜੈਕਟ ਕੀਤੀਆਂ ਗਈਆਂ 1100 ਦੇ ਪਲੱਸ ਰਿਜੈਕਟ ਹੋ ਗਈਆਂ ਅਸੀਂ ਕੁਝ ਸੇਲ ਟੈਕਸ ਵਾਲਿਆਂ ਦੇ ਨੰਬਰ ਗਲਤ ਲੱਗੇ ਹੋਏ ਆ। ਕੁਝ ਸੇਲ ਟੈਕਸ ਵਾਲਿਆਂ ਦੇ ਫਾਈਲਾਂ ਬਾਹਰ ਕੱਢੀਆਂ ਆ। ਜੀਐਸਟੀ ਵਾਲਿਆਂ ਨੇ। ਪਰ ਪੁਲਿਸ ਰਿਪੋਰਟ ਵੱਲੋਂ ਕੋਈ ਫਾਈਲ ਬਾਹਰ ਨਹੀਂ ਕੱਢੀ ਗਈ। ਇਹ ਸਾਰੀਆਂ ਫਾਈਲ ਹੈ ਜੀਐਸਟੀ ਵੱਲੋਂ ਕੱਢੀਆਂ ਗਈਆਂ। ਪਰ ਅਸੀਂ ਰਿਕਵੈਸਟ ਕੀਤੀ ਹੈ ਕਿ ਜੀਐਸਟੀ ਵਾਲੇ ਦੁਬਾਰਾ ਇਹਨੂੰ ਰੀਵਿਊ ਕਰਨਗੇ, ਚੈੱਕ ਕਰਨਗੇ। ਜਿਹਨੇ ਵੀ ਫਾਈਲ ਸਹੀ ਹੋਊਗੀ, ਉਹ ਫਿਰ ਦੁਬਾਰਾ ਇੱਥੇ ਆਊਗੀ। ਹੁਣ ਸומਂਦਾਰ ਨੂੰ 11 ਵਜੇ ਡਰਾ ਨਿਕਲੇਗਾ ਸਾਰੀਆਂ ਜਗ੍ਹਾ ਦਾ। ਛੇ ਨਿਆਲ ਜੇ ਜਗਾ ਪਰ ਕੱਲ ਜਿਹੜਾ ਵੀ ਜੀਐਸਟੀ ਜਿਸ ਕੋ ਬੰਦੇ ਨੇ ਨਹੀਂ ਭਰੇ ਉਹ ਕੱਲ ਅੱਜ ਭਰ ਦੇ ਤਾਂ ਕਿ ਉਹਨੂੰ ਕਾਰਵਾਈ ਮਿਲ ਜਾਣ ਉਹਨਾਂ ਨੇ ਜੀਐਸਟੀ ਚੈੱਕ ਕਰਕੇ ਥੋੜੀ ਫਾਈਲ ਸਿਲੈਕਟ ਕਰ ਦੇਣੀ ਹੈ ਔਰ ਪੁਲਿਸ ਡਿਪਾਰਟਮੈਂਟ ਨੂੰ ਦੇਣੀ ਹੈ ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦਾ ਕੋਈ ਰੋਲ ਨਹੀਂ ਜੀਐਸਟੀ ਨੇ ਇਹ ਸਾਰੀ ਸ਼ਤਾਨੀ ਕੀਤੀ ਹੈ ਇਹਨਾਂ ਨੂੰ ਚਾਹੀਦਾ ਜਿਨ੍ਹਾਂ ਨੇ ਕੈਜੂਲ ਨੰਬਰ ਭਰੇ ਆ ਉਹਨਾਂ ਨੂੰ ਸਿਲੈਕਟ ਕਰ ਦੇਣਾ ਚਾਹੀਦਾ ਔਰ ਦੂਸਰੀ ਗੱਲ ਮੈਂ ਸਾਰੇ ਦੋਸਤਾਂ ਨੂੰ ਅਪੀਲ ਕਰਦਾ ਸ਼ਾਂਤੀ ਨਾਲ ਆਪਾਂ ਦੀਵਾਲੀ ਮਨਾਣੀ ਹੈ ਇਹ ਸਾਂਝਾ ਤਿਉਹਾਰ ਹੈ ਹਿੰਦੂ ਸਿੱਖ ਮੁਸਲਮਾਨ ਪਸਾਈ ਇਹ ਸਾਂਝਾ ਤਿਉਹਾਰ ਹੈ ਪਰ ਖੁਸ਼ੀ-ਖੁਸ਼ੀ ਮਈਏ ਜੈ ਹਿੰਦ ਜੈ ਭਾਰਤ ਇਹ ਅੱਜ ਪੀਸੀ ਆਫਿਸ ਆ ਡਰਾ ਕੀਤਾ ਜਾਣਾ ਜਾਣਾ ਸੀ ਆਪਣਾ ਜਿਹਦੇ ਤੇ ਸਾਨੂੰ ਟੋਟਲ 1526 ਫਾਈਲਾਂ ਆਈਆਂ ਸੀ ਜਿਦੇ ਚੋਂ 1140 ਫਾਈਲਸ ਜੀਐਸਟੀ ডিপਾਰਟਮੈਂਟ ਵੱਲੋਂ ਕੈਨਸਲ ਕੀਤੀਆਂ ਗਈਆਂ ਸੀ ਜੋ ਅੱਜ ਇੱਥੇ ਬੈਠ ਕੇ ਮੀਟਿੰਗ ਕਰਕੇ ਡਿਸਾਈਡ ਕੀਤਾ ਗਿਆ ਹੈ ਕਿ ਕੱਲ ਦਾ ਇੱਕ ਕੱਲ ਦਾ ਇੱਕ ਦਿਨ ਇਹਨਾਂ ਨੂੰ ਦਿੱਤਾ ਜਾਊਗਾ ਜੋ ਜੋ ਆਪਣੀ ਫਾਈਲ ਰਿਵਿਊ ਕਰਾਣਾ ਚਾਹੁੰਦਾ ਹੈ ਜੀਐਸਟੀ ਤੇ ਡਿਪਾਰਟਮੈਂਟ ਕੱਲ ਬੈਠ ਕੇ ਉਹ ਫਾਈਲ ਇੱਕ ਵਾਰ ਰਿਵਿਊ ਕਰ ਲੂਗਾ ਐਂ ਜੇ ਉਹਦੇ ਵਿੱਚ ਕੋਈ ਚੇਂਜ ਹੁੰਦਾ ਹੈ ਸੰ ਨੂੰ ਕਨਵੇ ਕਰ ਦਾਂਗੇ ਉਹ ਫਾਈਲ ਅਸੀਂ ਦੁਬਾਰਾ ਡਰਾਅ ਚ ਪਾ ਕੇ ਫਿਰ ਮੰਡੇ ਅਸੀਂ ਡਰਾਅ ਕਰਾਂਗੇ ਸਰ ਜੇ ਤੁਸੀਂ ਨੋਟਸ ਰੱਖੇ ਨੇ ਉਹ ਵੀ ਆਣਗੇ ਨੋਮ ਸੇਮ ਰਹੇਗੇ ਜੀ ਮੰਡੇ ਹੀ ਨਾ ਡਰਾਫਟ ਦੇਣੀ ਹੈ ਜੇ ਜੇ ਟਾਈਮ ਅਸੀਂ ਕੱਲ ਅਸੀਂ ਫਾਈਨਲਾਈਜ਼ ਕਰਾਂਗੇ ਸ਼ਾਮੀ ਕੱਲ ਇੱਕ ਵਾਰ GST ਇੱਕ ਵਾਰ ਡਿਪਾਰਟਮੈਂਟ ਸਾਨੂੰ ਕਲੀਅਰੈਂਸ ਦੇ ਦੇ ਤੇ ਫਿਰ ਅਸੀਂ ਫਿਰ ਟਾਈਮ ਕਨਵੇ ਕਰਤਾ ਹਾਂ ਸਾਰੀ ਮਾਰਕੀਟਾਂ ਦੇ ਡਰੋ ਹੋਣਾ ਸੋਮਵਾਰ ਕੱਢਿਆ ਇਕੱਠੇ ਹਾਂ ਜੀ 6 ਸਾਈਟਾਂ ਜੀ ਇਕੱਠੇ ਹੀ ਹੋਊਗਾ ਮੰਡੀ ਸਰ ਇਹ ਲੋਗ ਕਹ ਰਹੇ ਨੇ ਕਿ GST ਅਸੀਂ ਅਪਲਾਈ ਪਿਛਲੀ ਵਾਰ ਕਰਦੇ ਸੀ ਜਿਸਦੇ ਬੜੀ ਫਾਈਲ ਸਬਮਿਟ ਕਰ ਲਏ ਹਾਂ ਕੈਜੂਅਲ ਦਾ ਸਿਸਟਮ ਹੈ ਸਰ ਨੰਬਰ ਚਾਹੀਦੇ ਵੀ ਕੈਜੂਅਲ ਹੈ ਜੀਐਸਟੀ ਡਿਪਾਰਟਮੈਂਟ ਤਾਂ ਹੀ ਕੱਲ ਇਥੇ ਬੈਠ ਕੇ ਇਹਨਾਂ ਦੇ ਜੋ-ਜੋ ਡਾਊਟਸ ਐਂਡ ਕਨਫਿਊਜ਼ਨ ਐ ਕਲੀਅਰ ਕਰਦੈ ਨੇ ਜੀ ਠੀਕ ਹੈ ਅੱਜ ਦਾ ਅੱਜ ਦਾ ਡਿਲੇ ਕਿਉਂ ਕੀਤਾ ਗਿਆ ਕਾਰਨ ਪੀਛਾ ਮੈਂ অল레ਡੀ ਇਹ ਦੱਸਤਾ ਹਾਂ ਇਹ ਸਾਰੇ ਜੀਐਸਟੀ ਐਸਟੀ ਆਪਣਾ ਡਿਪਾਰਟਮੈਂਟ ਨੇ ਕੱਲ ਇੱਕ ਵਾਰ ਰਿਵਿਊ ਕਰਨੀ ਹੈ ਫਾਈਲ ਦੁਬਾਰਾ ਜੋ ਇੱਥੇ ਆਪਣਾ ਲੋਕਾਂ ਦੀ ਕੰਫਿਊਜ਼ਨ ਉਹਨੂੰ ਕਲੀਅਰ ਕਰ ਦਾਂਗੇ ਉਹਨਾਂ ਨੂੰ ਕੈਨਸਲ ਹੋਣ ਦਾ ਰੀਜ਼ਨ ਉਹਨੂੰ ਦੱਸ ਦਿੱਤਾ ਜਾਊਗਾ